ਹੂੰ, ਕਿੱਦਾਂ ਫੇਰ ਕਰੀਏ ਕੰਮ ਸ਼ੁਰੂ?
ਕੰਮ ਤਾਂ ਸ਼ੁਰੂ ਕਰੀਏ। ਮੈਂ ਕਿਹਾ ਆਹ ਨਵਾਂ ਸਾਲ ਆ ਤੇ ਕੋਈ ਜਾ ਕੇ ਕੋਈ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ ਕਿਤੇ, ਆਪਾਂ ਵੀ ਮੇਰੀ ਤਰ੍ਹਾਂ ਪਿੰਡ ਦੇ ਗੁਰੂ ਘਰ ਤੇ ਜਾਈਏ, ਗੁਰੂ ਘਰ ਜਾ ਕੇ ਮੱਥਾ ਟੇਕ ਕੇ ਅਰਦਾਸ ਕਰਾ ਕੇ ਫੇਰ ਕਰਦੇ ਹਾਂ ਸ਼ੁਰੂ ਕੰਮ ਅੱਜ, ਹਨਾ, ਅਰਦਾਸ ਕਰਾ ਕੇ ਮਹਾਰਾਜ ਮੋਰੇ ਸੁੱਖ ਸ਼ਾਂਤੀ ਦੀ।
ਹੂੰ ਹੂੰ। ਹਾਂ ਹਾਂ, ਚੱਲ ਠੀਕ ਆ, ਸਹੀ ਆ। ਨਹੀਂ ਨਹੀਂ, ਚੱਲ ਚਲੇ ਚੱਲਦੇ, ਕੋਈ ਗੱਲ ਨਹੀਂ, ਚਲੇ ਚੱਲਦੇ ਆ।
ਹਾਂ, ਤੇ
ਪਿੰਡ ਦੀ ਸੁੱਖ ਸ਼ਾਂਤੀ ਵਾਸਤੇ ਕਰ ਲੈਂਦੇ ਵੀ ਨਗਰ ਖੇੜਾ ਵਧੀਆ ਰਹੇ, ਸੁੱਖ।
ਸੁੱਖ ਸ਼ਾਂਤੀ, ਭਾਈਚਾਰਾ ਵਧੀਆ ਰਹੇ।
ਹਾਂ, ਠੀਕ ਆ ਨਾ,
ਅਬ ਅੱਗੇ ਚੱਲਦੇ ਹਾਂ।
ਸਾਰੇ ਪਰਿਵਾਰਾਂ ਦੇ ਘਰਾਂ 'ਚ ਖੁਸ਼ੀਆਂ ਰਹਿਣ, ਠੀਕ ਆ ਨਾ।
ਤੇ ਆ ਮੈਂ ਸੱਦਿਆ ਪ੍ਰੀਤ ਨੂੰ ਵੀ। ਹਾਂ, ਮੈਂ ਪ੍ਰੀਤ ਨੂੰ ਵੀ ਕੀਤਾ ਫੋਨ, ਕਹਿੰਦਾ ਵੀ ਹਾਂ ਹਾਂ ਕਹਿੰਦਾ ਹਾਂ, ਅਰਦਾਸ ਕਰਾਈਏ ਮਹਾਰਾਜ ਬਾਬਾ ਬਾਬਾ ਜੀ ਤੋਂ, ਫੇਰ ਸ਼ੁਰੂ ਕਰਦੇ ਹਾਂ।
ਹਾਂ, ਕੀਤਾ ਪ੍ਰੀਤ ਨੂੰ? ਚੱਲ ਠੀਕ ਆ ਫਿਰ, ਆਪਾਂ ਨਾਲ ਲੈ ਕੇ ਚਲੇ ਚੱਲਦੇ ਆ ਗੁਰੂ ਘਰ ਜਾ। ਆਹੋ ਹਾਂ, ਮੱਥਾ ਟੇਕ ਆਉਂਦੇ ਆ। ਹੂੰ, ਚੱਲ ਆਉਂਦਾ ਪ੍ਰੀਤ।
ਚਲੋ। ਹਾਂ।
ਚੱਲ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਰ ਸੋਹੀਰਾ ਛੱਡ ਕੇ ਕਰਿਆਨ ਕੀਆ ਤੇ ਨਰ ਦੂਜਕ ਜਾਏਂਗੇ ਸਤ ਪਾਖਰ ਰਵਿਦਾਸ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਾਹਿਬ, ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੇ ਨਾਨਕ ਲਈ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਇ ਅਰਜਨ ਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿ ਡਿਠੇ ਸਭ ਦੂਜੈ ਤੇਗ ਬਹਾਦਰ ਸਿਮਰਿਐ ਕਲ ਦੇ ਆਵੈ ਤਾਈ ਸਭ ਥਾਈ ਸਹਾਈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈਂ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦਰ ਦਾ ਧਿਆੰਤਰ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ। ਹੇ ਨਿਮਾਣਿਆਂ ਦੀ ਮਾਣ, ਤਾਣਿਆਂ ਦੀ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ, ਨਿਮਖ ਏਕ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਮਹਾਰਾਜ ਜੀ, ਆਪ ਜੀ ਦੇ ਮਹਾਰਾਜ ਨਗਰ ਵੱਲੋਂ ਮਹਾਰਾਜ ਜੀ ਆਪ ਜੀ ਨਵੇਂ ਸਾਲ ਦੀ ਅਰਦਾਸ ਕਰਵਾਉਂਦੇ ਆ, ਮੈਂ ਚੜ੍ਹਦੀ ਕਲਾ ਬਖਸ਼ਣੀ, ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ। ਮਹਾਰਾਜ ਜੀ ਉਹ ਇਸ ਵਕਤ ਮਹਾਰਾਜ ਬੇਅੰਤ ਮੈਂ ਅਰਦਾਸ ਕਰਵਾਉਂਦੇ ਆ ਮਹਾਰਾਜ ਜੀ ਆਪ ਦੇ ਹਜ਼ੂਰ ਮਿਸ਼ਟਾਨ ਪ੍ਰਸ਼ਾਦ ਹਾਜ਼ਰ ਦਰ ਤੇ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਰਤਾਉਣ ਦੀ ਆਗਿਆ ਬਖਸ਼ੋ, ਕਿਰਪਾ ਕਰਨੀ ਮਹਾਰਾਜ ਜੀ, ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਚੜ੍ਹਦੀ ਕਲਾ ਬਖਸ਼ਣੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਵਾਹਿਗੁਰੂ ਵਾਹਿਗੁਰੂ।
ਅੱਛਾ,
ਹਾਂਜੀ ਹਾਂਜੀ।
ਨਵੇਂ ਸਾਲ ਦੀ ਆਪਾਂ ਬਾਬਾ ਜੀ ਤੋਂ ਅਰਦਾਸ ਕਰਾ ਲਈ ਚੜ੍ਹਦੀ ਕਲਾ ਦੀ, ਤੇ ਸਾਰੇ ਨਗਰ ਵਾਸੀਆਂ ਦੀ ਸੁੱਖ ਰੱਖੇ ਪ੍ਰਮਾਤਮਾ, ਨਵਾਂ ਸਾਲ ਜਿਹੜਾ ਖੁਸ਼ੀਆਂ ਲੈ ਕੇ ਆਵੇ, ਹਰ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਪ੍ਰਮਾਤਮਾ ਵਰਤਾਵੇ, ਹਰ ਪਸ਼ੂ ਪੰਛੀ ਜਿਹੜਾ ਆਪਣੇ ਆਲ੍ਹਣੇ 'ਚ ਹਰ ਸੁੱਖ ਦਾ ਸਾਹ ਲਵੇ।
ਸਾਰੇ ਨਗਰ ਦੀ ਸੁੱਖ ਰੱਖੇ ਪਰਮਾਤਮਾ, ਸਾਰਿਆਂ ਨੇ ਸੁੱਖਾਂ ਭਰਿਆ ਆਵੇ।
ਤੇ ਆਪਾਂ ਇਸ ਸਾਲ ਦੀ ਜਿਹੜੀ ਆ ਦੋ ਹਜ਼ਾਰ ਪੱਚੀ ਦੀ ਪਹਿਲੀ ਵੀਡੀਓ ਬਣਾਉਣੀ ਆ ਤੇ ਮਹਾਰਾਜ ਬਾਬਾ ਜੀ ਤੋਂ ਅਰਦਾਸ ਕਰਾ ਲਈ, ਆਸ਼ੀਰਵਾਦ ਲੈ ਲਿਆ ਮਹਾਰਾਜ ਤੋਂ ਤੇ ਕਰੀਏ ਸ਼ੁਰੂ।
ਹਾਂਜੀ ਹਾਂਜੀ। ਹੋਰ
ਚਲੋ ਠੀਕ ਆ ਬਾਬਾ ਜੀ।
ਠੀਕ ਹੈ ਮਹਾਰਾਜ, ਚੜ੍ਹਦੀ ਕਲਾ ਬਖਸ਼ੇ ਮਹਾਰਾਜ, ਕਾਰੋਬਾਰ ਦੇ ਵਾਧੇ ਬਖਸ਼ਣ, ਮਨੋਕਾਮਨਾ ਸੰਪੂਰਨ ਕਰਨ, ਦੁੱਖਾਂ ਕਲੇਸ਼ਾਂ ਨਾਸ਼ ਕਰਨ ਮਹਾਰਾਜ ਜੀ। ਦੇਸਾਂ ਪ੍ਰਦੇਸਾਂ ਵਿੱਚ ਸੰਗਤਾਂ ਬੈਠੀਆਂ, ਉਹਨਾਂ ਦੀਆਂ ਵੀ ਮਨੋਕਾਮਨਾ ਪੂਰੀਆਂ ਕਰਨ ਸਤਿਗੁਰੂ ਮਹਾਰਾਜ, ਚੜ੍ਹਦੀ ਕਲਾ ਬਖਸ਼ੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।
ਸਰਬੱਤ ਦਾ।
ਵਾਹਿਗੁਰੂ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਅਰਦਾਸ ਹੋ ਗਈ ਆ। ਠੀਕ ਆ ਬਾਬਾ ਜੀ, ਸਤਿ ਸ਼੍ਰੀ ਅਕਾਲ।
ਹੋਰ ਚਲੋ ਬਈ ਚਲੀਏ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਠੰਡ ਬੜੀ ਅੱਜ ਤਾਂ।
ਮੰਮੀ, ਮੈਂ ਚੱਲਾਂ ਮਾੜਾ ਜਿਹਾ ਬਾਹਰ ਨੂੰ।
ਹਾਂ, ਤੂੰ ਮੁੰਡਿਆ ਕੱਪੜੇ ਤਾਂ ਪਾ ਲਾ।
ਉਹ ਕੱਪੜੇ ਕੁੱਪੜੇ ਨਹੀਂ ਮੈਂ ਪਾਣੇ ਹੈਗੇ।
ਉਹ ਤੇਰਾ ਦਿਮਾਗ ਖਰਾਬ ਹੋਇਆ ਨਾ ਸਿਰ ਤੇ ਟੋ-
ਉਹ ਮੈਂ ਨਹੀਂ ਪਾਣੇ ਭਰਾਵਾ, ਮੈਂ ਜਾਣਾ ਹੈ ਮੁੰਡੇ ਕੋਲ।
ਉਹ ਪੈਰਾਂ 'ਚ ਬੂਟ ਵੀ ਨਹੀਂ ਪਾਏ ਨਾ ਉੱਪਰ ਜੈਕਟ ਪਾਈ ਆ।
ਉਹ ਤੁਹਾਨੂੰ ਜ਼ਿਆਦਾ ਠੰਡ ਲੱਗਦੀ ਆ।
ਉਹ ਠੰਡ ਹੈਗੀ ਆ, ਦੇਖ ਤਾਂ ਕਿੰਨੀ ਠੰਡ ਆ।
ਉਹ ਭਰਾਵਾ ਹੈ ਨਹੀਂ ਠੰਡ ਠੁੰਡ।
ਉਹ ਡਾਕਟਰਾਂ ਨੇ ਟੋਰ ਨਹੀਂ ਦੇਖਣੀ ਹੈਗੀ ਉੱਥੇ।
ਉਹ ਕੋਈ ਨਹੀਂ ਡਾਕਟਰ ਡਾਕਟਰ ਇੱਥੇ ਇੱਥੇ ਕਿਹੜਾ ਠੰਡ ਆ।
ਉਹ ਬਿ- ਬਿਮਾਰ ਹੋ ਗਿਆ ਮੁੰਡਿਆ, ਸਾਨੂੰ ਇੱਥੇ ਬਿਪਤਾ ਪੈਣੀ ਆ।
ਉਹ ਮੈਂ ਨਹੀਂ ਪਾਣੀ ਯਾਰ ਕੋਈ ਟੋਪੀ ਨਾਲੇ।
ਮੈਂ ਨਹੀਂ ਪਾਣੀ ਉੱਥੇ, ਬਿਪਤਾ ਪਾਣੀ ਆ ਸਾਨੂੰ, ਤੂੰ ਬਿਮਾਰ ਹੋ ਕੇ ਪੈਸੇ ਲਾਉਣ ਨੂੰ ਥਾਂ ਕਰ ਦੇਣਾ ਆ ਤੂੰ।
ਉਹ ਜਾਓ ਭਰਾਵਾ, ਤੁਸੀਂ ਐਵੇਂ ਹੀ ਬੋਲਦੇ ਰਹਿੰਦੇ ਮੈਨੂੰ।
ਚੱਲ ਕੱਪੜੇ ਪਾ ਆਪਣੇ ਜਾ ਕੇ ਮੋਟੇ।
ਮੈਂ ਨਹੀਂ, ਮੈਂ ਚੱਲਾਂ ਆ।
ਮੈਂ ਚੱਲਾ ਆ ਉੱਥੇ। ਇਹ ਮੁੰਡਿਆ ਗੱਲ ਸੁਣ ਮੇਰੀ ਇੱਕ ਮਿੰਟ।
ਕੀ ਆ ਯਾਰ ਹੁਣ?
ਉਹ ਇੱਥੇ ਤੇਰਾ ਪੇ ਆ ਗਿਆ, ਉਹਨੇ ਮੈਨੂੰ ਵੀ ਵਿੱਚੇ ਬੋਲਣਾ ਆ।
ਫੇਰ ਜੇ ਬੇ ਆ ਗਿਆ ਫੇਰ ਮੈਂ ਕੀ ਕਰਾਂ?
ਉਹ ਠੰਡ ਕਿੰਨੀ ਆ, ਤੂੰ ਕੱਪੜਾ ਪਾ ਲਾ ਕੋਈ।
ਉਹ ਮੈਂ ਨਹੀਂ ਪਾਣਾ ਯਾਰ ਕੱਪੜਾ ਕੋਈ।
ਮੈਂ ਨੀ ਪਾਣਾ, ਨਾਲੇ ਚੱਲ ਕਿਤਾਬ ਚੱਕ ਕੇ ਬੈਠ, ਪੜ੍ਹਾਈ ਕਰ ਆਪਣੀ।
ਉਹ ਯਾਰ ਮੈਂ ਨਹੀਂ ਕਿਤਾਬ ਚੱਕਣੀ, ਜਦੋਂ ਦੇਖ ਲਓ ਪੜ੍ਹ ਲਓ ਪੜ੍ਹ ਲਓ, ਹੋਰ ਤੁਹਾਨੂੰ ਕੋਈ ਕੰਮ ਹੀ ਨਹੀਂ ਹੈਗਾ।
ਕੀ ਗੱਲ ਆ ਫੇਰ ਪੜ੍ਹਨਾ ਨੀ ਹੈਗਾ?
ਉਹ ਅਸੀਂ ਨਹੀਂ ਪੜ੍ਹਨਾ ਪੂੜਨਾ ਹੈਗਾ।
ਛੁੱਟੀਆਂ ਹੋਈਆਂ, ਕਿਤਾਬੇ ਨੀ ਚੱਕਦੇ ਹੈਗੇ ਛੁੱਟੀਆਂ ਦੇ ਵਿੱਚ।
ਐਵੇਂ ਹੀ ਤੁਸੀਂ ਪੜ੍ਹ ਲਓ ਪੜ੍ਹ ਲਓ ਜਦੋਂ ਦੇਖ ਲਓ।
ਅੱਛਾ, ਜਾਣੀ ਕਿ ਪੜ੍ਹਨ ਨੂੰ ਨਾ ਤੁਹਾਨੂੰ ਕਹੀਏ, ਚੰਗੀ ਗੱਲ ਨਾ ਤੁਹਾਨੂੰ ਕਹੀਏ ਕੋਈ ਵੀ, ਹਨਾ।
ਤੁਸੀਂ ਮਾੜੀਆਂ ਹੀ ਗੱਲਾਂ ਕਹਿੰਦੇ ਆ ਸਾਰੀਆਂ, ਹੋਰ ਚੰਗੀ ਕਦੋਂ ਕਹਿੰਦੇ ਸਾਨੂੰ?
ਆਹੋ ਮਾ ਸਾਨ ਹੁਣ ਤੁਹਾਨੂੰ ਮਾੜੀਆਂ ਹੀ ਲੱਗਣੀਆਂ ਸਾਡੀਆਂ।
ਮੈਨੂੰ ਨਹੀਂ ਠੰਡ ਲੱਗਦੀ, ਮੈਂ ਨਹੀਂ ਪਾਣੇ ਕੋਈ, ਹੁਣ ਮੈਂ ਨਿਆਣਾ ਹੈ ਕਿਤੇ?
ਨੀ ਵੱਡੇ ਹੋ ਗਏ ਤਾਂ ਕਿਤੇ ਠੰਡ ਲੱਗਣੋਂ ਹਟ ਜਾਂਦੀ।
ਉਹ ਯਾਰ ਤੁਹਾਨੂੰ ਪਤਾ ਨਹੀਂ ਕਿੱਧਰ ਦਾ ਕੈਂਪਰ ਪੈਂਦਾ, ਸ਼ਿਮਲੇ 'ਚ ਬੈਠੇ ਤੁਸੀਂ, ਘਰੇ ਹੀ ਬੈਠੇ ਆ।
ਆ ਸ਼ਿਮਲਾ ਹੀ ਬਣਿਆ ਬਾਹਰ ਦੇਖ ਤਾਂ।
ਉਹ ਸ਼ਿਮਲਾ ਸ਼ੁਮਲਾ ਉੱਥੇ ਮੈਂ ਨਹੀਂ ਪਾਣੇ ਕੱਪੜੇ।
ਮੈਂ ਨੀ ਪਾਣੇ, ਧੁੱਪ ਨਿਕਲੀ ਨੂੰ ਕਿੰਨੇ ਦਿਨ ਹੋ ਗਏ, ਕਿੰਨੀ ਠੰਡ ਆ ਬਾਹਰ, ਬਰਫ਼ ਪੈਣ ਡਈ ਆ ਇੰਨਾ। ਮੇਰੀ ਗੱਲ ਸੁਣ ਪੁੱਤ, ਤੇ ਡੈਡੀ ਨੇ ਵੀ ਆ ਕੇ ਬੋਲਣਾ, ਕੱਪੜੇ ਪਾ ਲਾ। ਅੱਛਾ
ਯਾਰ ਡੈਡੀ ਨੂੰ ਤਾਂ ਆਪ ਨਹਾਤੇ ਨੂੰ ਪਤਾ ਨਹੀਂ ਕਿੰਨੇ ਦਿਨ ਹੋ ਗਏ, ਠੰਡ ਦਾ ਨਹਾਤਾ ਨਹੀਂ।
ਨਾ ਠੰਡ ਤੋਂ ਡਰਦਾ ਨੀ ਉਹ, ਤਾਂ ਕਹਿੰਦਾ ਵੀ ਕੰਮ ਤਾਂ ਅੱਗੇ ਨੀ ਚੱਲਦੇ ਹੈਗੇ, ਠੰਡ ਲੱਗ ਗਈ। ਡਾਕਟਰ ਪਤਾ ਕਿੰਨੇ ਪੈਸੇ ਲੈਂਦੇ ਅਗਲੇ।
ਠੰਡ ਹੀ ਬਹੁਤ ਆ।
ਬਹੁਤ ਠੰਡ ਹੋਈ ਹੋ ਆ, ਹਵਾ ਇੰਨੀ ਠੰਡੀ ਚੱਲਦੀ ਆ ਨਾ, ਬਹੁਤ ਜ਼ਿਆਦਾ।
ਹੋਰ ਹੋਰ ਕੀ। ਹੋਰ ਨਵੇਂ ਸਾਲ ਦੀ ਮੁਬਾਰਕਾਂ ਚਾਚੀ।
ਹਾਂਜੀ, ਤੁਹਾਨੂੰ ਵੀ ਕੁਲਵੰਤ।
ਮੈਂ ਕਿਹਾ ਡਿਊਟੀ ਤੋਂ ਆਉਂਦੇ ਤੇ ਪਹਿਲਾਂ ਮਾਸ ਚਾਚੀ ਵੱਲ ਹੋ ਕੇ ਜਾਂਦੀ ਆ।
ਅੱਛਾ, ਚੱਲ ਵਧੀਆ ਕੀਤਾ।
ਆਹੋ। ਹੋਰ ਸਕੂਲ ਸ਼ੁਰੂ ਹੋ ਗਏ।
ਅੱਛਾ, ਛੁੱਟੀਆਂ ਵਧੀਆ ਨਹੀਂ ਨਾ ਫਿਰ।
ਹਮ। ਨਹੀਂ, ਬੱਚਿਆਂ ਨੂੰ ਹੈਗੀ ਆ, ਸਾਨੂੰ ਨਹੀਂ ਹੈਗੀ।
ਠੀਕ।
ਠੰਡ ਨੇ ਤਾਂ ਹੱਦ ਕੀਤੀ ਪਈ ਆ, ਹੱਥ ਵੀ ਠਰੀ ਜਾਂਦੇ ਠੰਡ ਨਾਲ।
ਹੋਰ ਹਾਂ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਮੰਮੀ ਫੋਨ ਕਿੱਥੇ ਆ?
ਉਹ ਫੋਨ ਤਾਂ ਹੋਇਆ, ਤੂੰ ਅਸਰ ਨਹੀਂ ਕੀਤਾ ਹੈਗਾ, ਤੈਨੂੰ ਕਿਹਾ ਕੱਪੜੇ ਪਾ ਲਾ, ਠੰਡ ਕਿੰਨੀ ਆ।
ਤੁਸੀਂ ਯਾਰ ਮੈਨੂੰ ਬੋਲੀ ਜਾਂਦੇ ਸਵੇਰ ਦੇ, ਮੈਨੂੰ ਨਹੀਂ ਠੰਡ ਲੱਗਦੀ ਆ।
ਨਹੀਂ ਠੰਡ ਲੱਗਦੀ ਆ ਉੱਥੇ, ਨਾ ਤੂੰ ਪੈਰਾਂ 'ਚ ਪਾਣਾ ਆ ਜਰਾਬਾਂ।
ਲੈ ਆਸ਼ੂ, ਮੈਂ ਤਾਂ ਨਵੇਂ ਸਾਲ ਦੀਆਂ ਵਧਾਈਆਂ ਦੇਣ ਆਈ ਸੀ, ਤੁਸੀਂ ਤਾਂ ਨਵੇਂ ਨਵੇਂ ਪ- ਸਾਲ ਦੇ ਪਹਿਲੇ ਦਿਨ ਜੱਬ ਪਾ ਕੇ ਬੈਠੇ ਆ, ਕਿਆ ਗੱਲ?
ਤੇ ਮੈਨੂੰ ਕਹੀ ਜਾਂਦੇ ਮੈਨੂੰ ਨਹੀਂ ਠੰਡ ਲੱਗਦੀ ਆ।
ਕੀ ਦੱਸਾਂ ਤੈਨੂੰ ਕੁਲਵੰਤ, ਇਹ ਕਹਿਣਾ ਨਹੀਂ ਮੰਨਦਾ ਮੁੰਡਾ।
ਦੱਸ।
ਇਹਨੂੰ ਮੈਂ ਕਹਿੰਨੀ ਆ ਵੀ ਠੰਡ ਦੇਖ ਕਿੰਨੀ ਆ, ਵੀ ਮੋਟੀ ਜੈਕਟ ਪਾ, ਬੂਟ ਜਰਾਬਾਂ ਪਾ, ਬਿਮਾਰ ਹੋਣ ਵਾਲਾ ਹੀ ਕੰਮ ਹੈ ਇਹ ਤਾਂ ਦੇਖ ਤਾਂ।
ਹਾਂ, ਠੰਡ ਤਾਂ ਹੈਗੀ ਆ। ਹੂੰ।
ਮੈਂ ਨਹੀਂ ਪਾਣੀ ਭਰਾਵਾ ਕੋਈ ਜਰਾਬ ਸਾਡੀ। ਭਾਬੀ ਐਵੇਂ ਮੈਨੂੰ ਬੋਲਦੇ ਰਹਿੰਦੇ ਇਹ, ਪਤਾ ਨਹੀਂ ਜਿੱਦਾਂ ਸਾਰੀ ਦੁਨੀਆ ਦੀ ਠੰਡ ਸਾਡੇ ਘਰੇ ਆਈ ਹੁੰਦੀ।
ਕੀ ਹੋਇਆ?
ਮਾੜੀ ਜਿਹੀ ਰਜਾਈ ਤੋਂ ਮੂੰਹ ਸਾਡਾ ਨਿੱਥੇ, ਨਾਲੇ ਮੰਮੀ ਰਜਾਈ 'ਚ ਸਾਡਾ ਮੂੰਹ ਦੇਣ ਲੱਗ ਪੈਂਦੀ, ਵੜ ਜਾ ਰਜਾਈ 'ਚ ਠੰਡ ਆ ਠੰਡ ਆ।
ਕੀ ਗੱਲ ਆ?
ਪਤਾ ਨਹੀਂ ਇਹਨਾਂ ਨੂੰ ਕੀ ਹੋਇਆ।
ਨਾ ਨਾ ਪੁੱਤ, ਮਾਵਾਂ ਮਾਵਾਂ ਹੁੰਦੀਆਂ, ਧੀਆਂ ਪੁੱਤ ਭਾਵੇਂ ਕੋਠੇ ਜਿੱਡੇ ਵੱਡੇ ਹੋ ਜਾਣ, ਮਾਂ ਤਾਂ ਮਾਂ ਹੀ ਹੁੰਦੀ ਆ।
ਮਾਵਾਂ ਲਈ ਤਾਂ ਬੱਚੇ ਅਹ ਛੋਟੇ ਹੀ ਰਹਿੰਦੇ ਹੁੰਦੇ ਆ।
ਹਾਂ ਵੀ ਮਾਂ ਛੋਟੇ ਹੀ ਰਹਿੰਦੇ ਆ।
ਅੱਛਾ।
ਅਸੀਂ ਹਜੇ ਆਪਣੀਆਂ ਮਾਵਾਂ ਲਈ ਨਿੱਕੀਆਂ ਨਿੱਕੀਆਂ,
ਹੋਰ ਸਾਡੇ ਵੀ ਮਾਪੇ ਐਡੇ ਐਡੇ ਹੋ ਗਏ, ਹੋਰ ਕੀ, ਸਾਡਾ ਫਿਕਰ ਕਰਦੀਆਂ ਸਾਡੀਆਂ ਮਾਵਾਂ।
ਭਾਵੇਂ ਸਾਡੇ ਬੱਚੇ ਹੋ ਗਏ, ਪਰ ਸਾਡੀਆਂ ਮਾਵਾਂ ਤਾਂ ਸਾਨੂੰ ਕਰਦੀਆਂ ਹੀ ਆ। ਮਾਂ ਤਾਂ ਮਾਂ ਹੀ ਹੁੰਦੀ ਆ।
ਭਾਬੀ ਹੁਣ ਤੁਸੀਂ ਵੀ ਮੰਮੀ ਦੇ ਮਗਰੇ ਲੱਗ ਗਏ।
ਲੈ ਨਾ ਨਾ ਪੁੱਤ, ਮੈਨੂੰ ਵੀ ਪਤਾ ਏ, ਮੈਂ ਮੈਂ ਵੀ ਮਾਂ ਵਾਂ, ਮਾਂ ਦੇ ਦਿਲ ਦਾ ਮੈਨੂੰ ਪਤਾ ਏ, ਬੱਚਿਆਂ ਦੀ ਫਿਕਰ ਹੁੰਦੀ ਮਾਵਾਂ ਨੂੰ।
ਇਹ ਇਹ ਕਿੱਥੇ ਸਮਝਦੇ ਇੱਦਾਂ ਦੀਆਂ ਗੱਲਾਂ ਨੂੰ। ਜਦੋਂ ਹਨਾ ਤੇਰਾ ਵਿਆਹ ਹੋਊਗਾ, ਤੇਰੇ ਨਿਆਣੇ ਹੋਣੇ ਆ, ਫੇਰ ਤੁਹਾਨੂੰ ਪਤਾ ਲੱਗਣਾ ਆ।
ਹਾਂ ਹਾਂ, ਫੇਰ ਦੇਖਾਂਗੇ ਜਦੋਂ ਨਿਆਣੇ ਨੂੰ ਸਾਂਭੇਗਾ।
ਨਾ ਹੋਰ ਸਾਨੂੰ ਜੇ ਕੋਈ ਗੱਲ ਨਹੀਂ ਲੱਭਦੀ, ਤੁਸੀਂ ਮੇਰੇ ਵਿਆਹ ਨੂੰ ਲੈ ਕੇ ਤੁਰ ਪੈਂਦੇ ਗੱਲ।
ਹਾਂ, ਫੇਰ ਪੁੱਤ ਤਾਂ ਹੀ ਤੁਹਾਨੂੰ ਪਤਾ ਲੱਗਣਾ ਵੀ ਅਸੀਂ ਕਾਹਤੇ ਬੋਲਦੇ ਆ, ਕਾਹਤੇ ਫਿਕਰ ਕਰਦੇ ਆ ਤੁਹਾਡਾ।
ਚੱਲ ਮੈਂ ਜੀ ਅਰਦਾਸ ਕਰ ਰਹੇ ਹਾਂ ਗੁਰੂ ਘਰ ਤੇ ਕਰੀਏ ਵੀਡੀਓ ਲਾਹੌਰ।
ਹੋਰ ਚੱਲ ਇਹ ਵੀ ਵਧੀਆ ਕੀਤਾ ਜਿਹੜਾ ਤੂੰ ਕਹਿ ਮੈਨੂੰ। ਹੁਣ ਆਪਾਂ ਕੰਮ ਸ਼ੁਰੂ ਕਰ ਦੇਣਾ।
ਮੈਂ ਕਿਹਾ ਰੱਬ ਦਾ ਨਾਮ ਲੈ ਕੇ ਕੰਮ ਕਰਨਾ ਸ਼ੁਰੂ, ਠੀਕ ਆ।
ਨਾ ਸਹੀ ਆ, ਸਹੀ ਆ, ਠੀਕ।
ਜਦੋਂ ਤੁਹਾਨੂੰ ਹੋਰ ਕੋਈ ਗੱਲ ਨਹੀਂ ਲੱਭਦੀ, ਤੁਸੀਂ ਮੇਰੇ ਵਿਆਹ ਨੂੰ ਲੈ ਕੇ ਤੁਰ ਪੈਂਦੇ ਗੱਲ।
ਨਾ ਆ ਦੇਖ ਲਾ, ਗੁੱਸਾ ਬਹੁਤ ਆ, ਬਹੁਤ ਗਰਮ ਹੁੰਦਾ ਹੈ ਤਾਂ ਛੇਤੀ ਇਹਨੂੰ ਬਹੁਤ ਗੁੱਸਾ ਆਉਂਦਾ ਹੈ।
ਇੱਕ ਤਾਂ ਨਿਆਣੇ 'ਚ ਗੁੱਸਾ ਬਹੁਤ ਅੱਜ ਕੱਲ੍ਹ, ਬਹੁਤ ਗੁੱਸਾ। ਹੋਰ ਕਿਆ ਚਾਚੀ, ਕੀ ਕਰੀਏ, ਸਾਡਾ ਵੀ ਏਦਾਂ ਦਾ ਹੀ ਆ ਗੁੱਸੇ ਪਰ।
ਪਰ ਸਾਰੇ ਏਦਾਂ ਕਰਦੇ ਆ ਕੁਲਵੰਤ ਹੁਣ।
ਹੋਰ ਨਿਆਣੇ ਕੋਠੇ ਚੜੇ ਰਹਿੰਦੇ ਸਾ ਸਾਰਾ ਦਿਨ ਟੀ ਸ਼ਰਟ ਬਨੈਣ 'ਚ ਹੀ।
ਲੈ ਤਾਂ ਕਿੰਨੀ ਹਵਾ ਚੱਲਦੀ ਆ, ਸਾਨੂੰ ਫਿਕਰ ਰਹਿੰਦਾ ਆ ਵੀ ਨਾ ਠੰਡ ਨਾ ਲੱਗ ਜਾਵੇ ਹਨਾ।
ਉਹਨੂੰ ਕਿਹੜਾ ਠੰਡ ਲੱਗਦੀ, ਹੋਰ ਕਿ ਠੰਡ ਲੱਗਦੀ ਉਹਨੂੰ ਕਿਹੜਾ, ਉਹ ਵੀ ਨੀ ਮੰਨਦਾ। ਠੰਡ ਨਾ ਲੱਗੇ, ਹੋਰ ਕਿਆ।
ਹੋਰ
ਹੋਰ ਕਿਆ, ਇਹਨਾਂ ਲਈ ਠੰਡ ਕਾਹਦੀ? ਠੰਡ ਤਾਂ ਫਿਰ ਠੰਡੇ ਤਾਂ ਅਸੀਂ ਹੁੰਦੇ ਆ ਜਦੋਂ ਡਾਕਟਰਾਂ ਦੇ ਇੰਨੇ ਇੰਨੇ ਪੈਸੇ ਫੀਸਾਂ ਭਰਨੀਆਂ ਪੈਂਦੀਆਂ ਵਾ।
ਆ ਆਹੋ ਹੋਰ ਕੀ, ਡਾਕਟਰ ਕਿਤੇ ਥੋੜੇ ਲੈਂਦੇ ਆ ਪੈਸੇ?
ਹੈ ਕਿ ਨਹੀਂ? ਹੋਰ ਕਿਆ। ਆਹ
ਇਹ ਕੋਈ ਸਬਜ਼ੀ ਥੋੜੀ ਆ ਵੀ ਥੋੜੇ ਕਰ ਲਈਏ ਪੈਸੇ, ਡਾਕਟਰਾਂ ਤਾਂ ਜਿੰਨੇ ਮੰਗਦੇ ਉਨੇ ਦੇਣੇ ਪੈਂਦੇ ਆ।
ਹਾਂ, ਨਾ ਜੀ ਨਾ, ਓਨੇ ਹੀ ਦੇਣੇ ਪੈਂਦੇ ਆ।
ਲੈ ਵੀ ਚਾਚਾ ਅੰਦਰ ਵੀ ਮੈਂ ਵੀ ਗਰਮ ਗਰਮ ਕਾ ਹੋਇਆ ਕੰਮ, ਇਹਨੂੰ ਵੀ ਹੋ ਗਿਆ।
ਇਹ ਹਾਂ ਗਰਮ ਕਾਹਦੇ ਹੋਇਆ ਮੁੰਡਾ ਹੈ?
ਆ ਜਾ ਆ ਜਾ ਭਰਾਵਾ, ਦੇਖੀਏ ਜਾ ਕੇ।
ਦੇਖਦਾ ਮਾਂ ਬਣੀ ਨਾ ਬੋਲਦਾ। ਹਾਂ, ਕਰਦਾ ਗੱਲ।
ਲੱਗਿਆ ਰੌਲਾ ਪਾਉਣ। ਉਹ ਕੀ ਗੱਲ ਹੋ ਗਈ? ਤੂੰ ਕੁੱਕਰਾਂ ਨੂੰ ਗਰਮ ਹੋਇਆ ਸੀਟੀਆਂ ਮਾਰੀ ਜਾਂਦਾ, ਇੰਨਾ ਗੁੱਸਾ ਠੰਡੇ 'ਚ?
ਕੁਛ ਨਹੀਂ ਯਾਰ, ਕੁਛ ਨਹੀਂ ਹੋਇਆ।
ਲੈ
ਕੁਛ ਤਾਂ ਗੱਲ ਹੋਈ ਆ।
ਦੱਸ ਹੁਣ, ਦੱਸ, ਬੋਲਦਾ ਕਾਹਦੇ ਨੀ ਹੁਣ?
ਕੀ ਹੋਇਆ?
ਤੂੰ ਚੁੱਪ ਕਰਕੇ ਬਹਿ ਗਿਆ।
ਕੀ ਗੱਲ ਹੋਈ ਆ? ਹਾਂ, ਕੀ ਗੱਲ ਆ? ਤੂੰ ਹੀ ਦੱਸ ਦੇ ਜੇ ਉਹ ਨੀ ਕੁਛ ਦੱਸਦਾ।
ਹੋਣਾ ਕੀ ਆ, ਕੱਪੜੇ ਕਹਿੰਨੀ ਆ ਠੰਡ 'ਚ, ਮੈਂ ਕਿਹਾ ਪਾ ਲਾ, ਫੇਰ ਬਿਮਾਰ ਹੋ ਜਾਊਗਾ। ਦੇਖ ਲਓ, ਨਾ ਬੂਟ ਜਰਾਬਾਂ ਪਾਉਂਦਾ ਨਾ ਜੈਕਟ ਪਾਉਂਦਾ ਆ ਉੱਪਰ।
ਹਾਂ, ਉਹ ਕਾਕਾ ਤੈਨੂੰ ਸਹੀ ਕਹਿੰਦੀ ਆ, ਤੈਨੂੰ ਕਿਹੜਾ ਮਾੜਾ ਕਹਿੰਦੀ ਉਹ, ਕੱਪੜੇ ਪਾਉਣ ਨੂੰ ਕਹਿੰਦੀ ਆ, ਠੰਡ ਪੁੱਤ ਕਿੰਨੀ ਆ।
ਕੁਛ ਨਹੀਂ ਬਸ ਐਵੇਂ ਲੋਕਾਂ ਦੇ ਨਿਆਣੇ ਉਧਰ ਬਾਹਰ ਘੋੜੇ ਵਾਂਗੂ ਦੌੜੇ ਫਿਰਦੇ ਆ, ਮੈਨੂੰ ਮੰਮੀ ਰਜਾਈ 'ਚ ਵਾੜ ਦਿੰਦੇ ਨੇ ਨਾਲੇ ਤੁਸੀਂ।
ਹਾਂ, ਮੈਂ ਪੁੱਤ ਇਹ ਕਹਿੰਦਾ ਮੈਂ ਤੂੰ ਵੀ ਫਿਰ ਨੱਠਾ ਨੱਠ ਭੱਜ, ਪਰ ਬੂਟ ਵੀ ਪਾ, ਜਰਾਬਾਂ ਵੀ ਪਾ, ਟੋਪੀ ਸਿਰ ਤੇ ਲੈ, ਠੰਡ ਬਹੁਤ ਆ ਪੁੱਤ।
ਮੋ- ਕੋਈ ਮੋਟਾ ਕੱਪੜਾ ਪਾ ਲਾ, ਤੂੰ ਵੀ ਘੁੰਮ ਲਾ, ਘੁੰਮਣਾ ਤਾਂ ਹੈਗਾ ਹੀ ਆ।
ਆਹੋ, ਕੱਪੜੇ ਪਾ ਕੇ ਜਿੱਦਾਂ ਮਰਜ਼ੀ ਕਰ।
ਤੇਰੇ ਫਾਇਦੇ ਦੀ ਗੱਲ ਕਰਦੇ ਆ।
ਤੈਨੂੰ ਕੱਪੜੇ ਪਾਉਣ ਨੂੰ ਕਹਿੰਦੇ ਆ, ਕੰਮ ਤਾਂ ਅੱਗੇ ਹੈ ਨਹੀਂ। ਤੈਨੂੰ ਪਤਾ ਡਾਕਟਰ ਰੁਪਈਆ ਕਿੰਨੇ ਲੈਂਦੇ ਆ? ਦਵਾਈ ਅੱਜ ਕੱਲ੍ਹ ਬੜੀ ਮਹਿੰਗੀ ਆ, ਨਾਲੇ ਆਪਣੀ ਸਿਹਤ ਖਰਾਬ ਕਰਨੀ, ਨਾਲੇ ਘਰ ਦੇ ਪਰੇਸ਼ਾਨ।
ਮੈਂ ਤਾਂ ਅੱਗੇ ਚਾਚੀ ਨੂੰ ਕਹਿੰਦੀ ਵੀ ਨਿਆਣੇ ਨੀ ਪਰਵਾਹ ਮੰਨਦੇ ਹੁੰਦੇ ਆ।
ਧੀਆਂ ਪੁੱਤ ਧੀਆਂ ਪੁੱਤ ਭਾਵੇਂ ਕੋਠੇ ਜਿਹੇ ਜਿਹੇ ਹੋ ਜਾਣ, ਮਾਪਿਆਂ ਲਈ ਬੱਚੇ ਹੀ ਹੁੰਦੇ ਆ।
ਹੁਣ ਬੀਬੀ ਕਿੰਨਾ ਕਰਦੀ ਮੇਰਾ ਦੇਖ ਲਾ।
ਉਹ ਬਹਿ ਜਾ ਹੁਣ, ਗੱਲ ਤਾਂ ਸੁਣ ਲਾ।
ਮੈਂ ਹੁਣ ਜੈਕਟ ਤਾਂ ਪਾ ਲਵਾਂ, ਠੰਡ ਲੱਗਦੀ ਆ।
ਠੰਡ ਲਾ ਭਰਾਵਾ, ਪਾ ਪਾ ਠੰਡ।
ਬਾਲਾ ਬਾਲਾ
ਆਹੋ, ਹੁਣ ਇਹਨੂੰ ਲੱਗਣ ਲੱਗੀ ਠੰਡ।
ਹਾਂ, ਕਹਿੰਦੇ ਠੰਡ ਮੰਨੀ, ਠੰਡ ਮੰਨੀ।
ਕਿਤੇ ਦੇ ਭਰਾਵਾ, ਤੇਰੇ ਕਹਿਣ ਤੇ ਲੱਗ ਪਿਆ।
ਆਹੋ, ਮੱਥਾ ਮੱਥਾ ਮਾਰ ਕੇ ਹਟ ਗਏ।
ਇਹ ਤਾਂ ਹੈ।
ਓਏ ਆਪਣਾ ਕਿਹੜਾ ਘੱਟ ਵਾ, ਉਹ ਵੀ ਇਦਾਂ ਹੀ ਕਰਦਾ।
ਹਾਂ, ਇਹ
ਇਹ ਤੋਂ ਦੋ ਰਤੀਆਂ ਵੱਧੇ ਹੀ ਆ ਗੁੱਸਾ ਕਰਨੇ ਨੂੰ।
ਵੱਧਦਾ ਹੀ ਆ।
ਕਿੱਦਾਂ ਕਰਦੇ ਨੇ
ਉਹ ਠੰਡ ਨਿਆਣੇ ਮੰਨਦੇ ਨਹੀਂ, ਪਰ ਠੰਡ ਦਾ ਵੀ ਸਾਨੂੰ ਲੱਗਦੀ ਜਦੋਂ ਡਾਕਟਰ ਟੀਕੇ ਲਾਉਂਦੇ ਮੋਟੇ ਮੋਟੇ।
ਨਿਆਣੇ ਕਿੱਥੇ ਕਹਿਣਾ।
ਇਹਨਾਂ ਨੂੰ ਨੀ ਨਾ ਪਤਾ ਪੈਸੇ ਬਣਦੇ ਕਿੱਦਾਂ, ਕਿੰਨੇ ਔਖੇ ਬਣਦੇ ਆ।
ਹਾਂ, ਲੈ ਪਾ ਕੇ ਜੱਟ ਮੁੰਡਾ ਪਾ ਲਿਆ, ਹੁਣ ਬਣੀ ਨਾ ਗੱਲ।
ਹਾਂ, ਉਹ ਤਾਂ ਸਕੂਲ ਵਾਲੇ ਨੇ ਬੱਚਿਆਂ ਨੂੰ ਛੁੱਟੀਆਂ ਠੰਡ ਕਰਕੇ ਦਿੱਤੀਆਂ, ਪੜ੍ਹਾਈ ਥੋੜ੍ਹੀ ਬੰਦ ਕੀਤੀ ਆ। ਜੋ ਸਕੂਲ
ਮੈਂ ਪੜ੍ਹਦਾ ਹੀ ਆ, ਜਾ ਕੇ ਸਕੂਲੇ ਪੁੱਛ ਲਓ।
ਜੋ ਸਕੂਲ ਪੜ੍ਹਨਾ ਦੋ ਘੰਟੇ, ਉਹੀ ਘਰ ਬਹਿ ਕੇ ਪੜ੍ਹ ਲਿਆ ਕਰੋ ਨਾ।
ਨਾ ਘਰ ਕਿੱਥੇ ਹੱਥੇ ਨਹੀਂ ਲਾਉਂਦੇ ਹੈਗੇ ਕਿਤਾਬਾਂ ਕਾਪੀਆਂ ਨੂੰ।
ਪੜ੍ਹੀ ਦਾ ਹੀ ਆ ਅਸੀਂ।
ਦੋ
ਬੱਕ ਤੂੰ ਪੜ੍ਹਦਾ ਆ, ਸਾਨੂੰ ਪਤਾ ਤੂੰ ਪੜ੍ਹਨ ਨੂੰ ਹੁਸ਼ਿਆਰ ਆ, ਤੂੰ ਨਰੈਕਾਂ ਦੀ ਲਿਸਟ ਵਿੱਚ ਤੇਰਾ ਨਾਂ ਨਹੀਂ ਆਉਂਦਾ, ਸਾਡਾ ਵੀ ਪੜ੍ਹਨ ਨੂੰ ਹੁਸ਼ਿਆਰ ਆ। ਪਰ ਮਸਲਾ ਤਾਂ ਇਹ ਆ, ਜਿਹੜਾ ਤੂੰ ਆਹ ਗੁੱਸੇ ਦੇ ਨਾਲ ਕੰਨ ਲਾਲ ਕਰ ਲੈਣਾ, ਕਦੀ ਮੂੰਹ ਲਾਲ ਕਰ ਲੈਣਾ, ਇਹ ਨਹੀਂ ਠੀਕ। ਮਾਪਿਆਂ ਮੂਹਰੇ ਏਦਾਂ ਥੋੜ੍ਹਾ ਬੋਲੀਦਾ। ਤੇਰੀ ਦਾਦੀ ਹੁਣ ਤੱਕ ਉਹਦੇ ਦੁਆਲੇ ਜੁੱਤੀ ਲਾ ਕੇ ਹੋ ਜਾਂਦੀ ਆ। ਸਾ- ਸਾਡਾ ਪੁੱਛ ਕੇ ਦੇਖ ਸਾਨੂੰ।
ਪਤਾ ਹੀ ਆ ਇਹਨਾਂ ਨੂੰ ਕਿੱਦਾਂ ਬੋਲਦੀ ਮਾਤਾ ਸਾਡੀ,
ਇਹਨੂੰ ਬੋਲ ਮੇਰੀ ਮਾਤਾ, ਮੈਂ ਆਪਣਾ ਕਮਾਉਣ ਵੀ ਲੱਗ ਪਿਆ ਸੀ, ਤਾਂ ਵੀ ਜੁੱਤੀ ਲੈ ਕੇ ਮਗਰ ਹੋ ਜਾਂਦੀ ਸੀ, ਮਜ਼ਾਕ ਕੇ ਬੋਲਣ ਦਿੰਦੀ ਸੀ।
ਤਾਂ ਵੀ ਪੈ ਜਾਂਦੀ ਸੀਗੀ ਵੀ ਤੁਸੀਂ ਠੰਡ ਤੋਂ ਬਚੋ।
ਤੁਸੀਂ ਤਾਂ ਸਵਰਗ 'ਚ ਬੈਠੇ ਆ,
ਚੰਗੇ ਮਾੜੇ ਕੋ ਖੜਨ ਨਹੀਂ ਸੀ ਦਿੰਦੀ ਵੀ ਨਹੀਂ ਖੜਨਾ ਪੁੱਤ ਇੱਦਾਂ।
ਤੂੰ ਦੇਖਦਾ ਹੀ ਆ ਆਪਣੀ ਦਾਦੀ ਨੂੰ ਕਿੱਦਾਂ ਪੈਂਦੀ ਆ ਹਲੇ ਵੀ। ਬਸ ਫਿਰ।
ਜੇ ਕੋਈ ਨਿਆਣਾ ਗਲਤ ਆ ਜਾਂਦਾ ਆ, ਕੋਈ ਬੰਦਾ ਸਾਡੇ ਕੋਲ ਗਲਤ ਆ ਜਾਂਦਾ, ਕਿੱਦਾਂ ਪੈਂਦੀ ਆ, ਇਹ ਕਿੱਦਾਂ ਆ, ਠੀਕ ਆ ਨਾ, ਬਹੁਤ ਕਰਦੀ ਆ। ਇੱਦਾਂ ਪੁੱਤ ਅਸੀਂ ਕਰਦੇ ਆ।
ਪਰ ਚਾਚਾ ਜੀ, ਅੱਜ ਕੱਲ੍ਹ ਦੇ ਬੱਚੇ ਨੀ ਨਾ ਸੁਣਦੇ ਹੈਗੇ।
ਹੂੰ, ਅੱਜ ਕੱਲ੍ਹ
ਇਹ ਤਾਂ ਕਹਿੰਦੇ
ਉਹਨਾਂ ਦੀ
ਦੇ ਮੰਨਦੇ ਹੀ ਨਹੀਂ ਹੈਗੇ।
ਸਾਡੇ ਅਸੀਂ ਸਿਆਣੇ ਜ਼ਿਆਦਾ।
ਉਹਨਾਂ ਦੀ ਸਿੱਖ ਮੱਤ ਦਿੱਤੀ, ਉਹ ਅਸੀਂ ਇਹਨਾਂ ਨੂੰ
ਹੂੰ
ਨਾ ਇਹ ਹਾਂ, ਇਹ ਕਹਿੰਦੇ ਸਾਨੂੰ ਬੋਲਦੇ, ਸਾਨੂੰ ਤੁਹਾਡੇ ਨਾਲ ਜ਼ਿਆਦਾ ਅਕਲ ਆ।
ਦੱਸਦੇ ਆ।
ਆਹੋ, ਇਹ ਕਹਿੰਦੇ ਅਸੀਂ ਅਕਲ ਵਾਲੇ ਆ।
ਹੈਗਾ ਸਾਡੇ ਦਾ ਵੀ ਇਹੀ ਹਾਲ ਆ।
ਹਾਂ,
ਇਹੀ ਕਰਦੇ।
ਹਾਂ,
ਨਿਆਣੇ ਅੱਜ ਕੱਲ੍ਹ ਕਹਿੰਦੇ ਮਾਂ ਪਿਓ ਤੋਂ ਜ਼ਿਆਦਾ ਅਕਲ ਸਾਨੂੰ ਆ, ਅਸੀਂ
ਸੱਚੀ
ਸਹੀ ਗੱਲ ਆ।
ਪੜ੍ਹਦੇ ਆ, ਕਰਦੇ ਆ।
ਗੱਲ ਆ, ਸੱਚੀ ਗੱਲ ਆ ਤੁਹਾਡੀ।
ਹੁਣ ਫਿਰ ਮੇਰੀ ਗੱਲ ਸੁਣ, ਬਾਹਰ ਜਾ ਜਿੱਦਾਂ ਮਰਜ਼ੀ, ਮਾੜਾ ਮੋਟਾ ਘੁੰਮਣਾ ਫਿਰਨਾ ਵੀ ਆ, ਗਰਾਊਂਡ 'ਚ ਵੀ ਖੇਡਣ ਜਾਣਾ, ਤੈਨੂੰ ਕੁੱਤਾ ਥੋੜੀ ਰੋਕਦਾ। ਪਰ ਇਹ ਆ ਵੀ ਠੰਡ ਤੋਂ ਉਨੇ ਦਿਨ ਬਚ ਲਓ, ਕੱਪੜਾ ਪਾ ਕੇ ਜਾਓ ਉੱਥੇ ਜਾ ਕੇ ਜਦੋਂ ਖੇਡਣਾ ਫਿਰ ਤਾਂ ਸਰੀਰ ਨੂੰ ਗਰਮੀ ਆ ਜਾਂਦੀ ਆ। ਇਹ ਫੇਰ ਤਾਂ ਉਦਾਂ ਦੇ ਹੋ ਜਾਣਾ ਹੀ ਆ। ਜਿੰਨਾ ਚਿਰ ਠੰਡ ਤੋਂ ਬਚਣ ਦਾ ਉਨਾ ਚਿਰ ਬਚੋ।
ਬਚਣ 'ਚ ਹੀ ਫਾਇਦਾ ਆ ਠੰਡ ਤੋਂ।
ਹਾਂ,
ਗੱਲ ਬਹੁਤ ਤੇਰੀ ਭਾਜੀ ਤੇਰੇ ਦੀ ਸਹੀ ਆ। ਇਹਦੀ ਮਾਤਾ ਵੀ ਇੱਦਾਂ ਹੀ ਕਰਦੀ ਸੀਗੀ, ਮਤਲਬ ਉਹਨੇ ਕਿਸੇ ਦੇ ਨਾਲ ਰਲਣੀ ਨਾ, ਇਹਨੂੰ ਪੈ ਜਾਂਦੀ, ਪੈਸੇ ਕਮਾਉਂਦਾ ਸੀ ਤੇ ਫਿਰ ਵੀ ਇਹਨੂੰ ਪੈ ਜਾਂਦੀ ਸੀ ਵੀ ਤੂੰ ਗਲਤ ਪਾਸੇ ਨਹੀਂ ਜਾਣਾ, ਜੁੱਤੀ ਲਾਹ ਕੇ ਪੈ ਜਾਂਦੀ ਸੀ।
ਫਿਰ ਵੀ ਜੁੱਤੀ ਲਾ ਲੈਂਦੇ ਸੀ।
ਸਾਡੇ ਮਾਤਾ ਵੀ ਇੱਦਾਂ ਹੀ, ਤੈਨੂੰ ਪਤਾ ਹੀ ਆ। ਇਸੇ ਕਰਕੇ ਬਹੁਤ ਅਸੀਂ ਨਸ਼ਿਆਂ ਤੋਂ ਬਚੇ ਹਾਂ। ਕਿਸੇ ਚੀਜ਼ ਨੂੰ
ਤੂੰ ਸਾਨੂੰ ਦੇਖਿਆ ਕਦੀ ਨਸ਼ਾ ਕਰਦੇ ਨੂੰ? ਨਸ਼ਿਆਂ ਤੋਂ ਅਸੀਂ ਤਾਂ ਹੀ ਬਚੇ ਤੇ ਸਾਡੇ ਘਰ ਦੇ ਸਾਡੇ ਮਗਰ ਜੁੱਤੀ ਲਾਈ ਰੱਖਦੇ ਸੀ। ਇਸ ਕਰਕੇ ਤੈਨੂੰ ਕਹਿੰਦੇ ਆ,
ਮਾਪੇ ਦਾ ਕਹਿਣਾ ਹੁੰਦਾ ਪੁੱਤ, ਅਸੀਂ ਤਾਂ ਤੈਨੂੰ ਕਹਿੰਦੇ ਆ। ਸਾਡੀ ਮਾਤਾ ਵੀ ਕਹਿੰਦੀ ਸੀ ਤਾਂ ਇਹਦੀ ਮਾਤਾ ਵੀ, ਇਹਨਾਂ ਪੂਰਨਿਆਂ ਤੇ ਚੱਲੋ ਵੀ ਸਾਡੇ ਬੱਚੇ ਵੀ ਠੀਕ ਰਹਿਣ ਜਿੱਦਾਂ ਅਸੀਂ ਰਹੇ।
ਤੁਹਾਡਾ ਦੁੱਖ ਆ ਤਾਂ ਹੀ ਕਹਿੰਦੇ ਤੁਹਾਨੂੰ।
ਅੱਜ ਕੱਲ੍ਹ ਦੇ ਨਿਆਣੇ ਨੀ ਨਾ ਸਮਝਦੇ, ਕਹਿੰਦੇ ਤਾਂ ਸਾਨੂੰ ਬੋਲਦੇ ਰਹਿੰਦੇ।
ਨਹੀਂ ਨਹੀਂ ਸਮਝ ਗਿਆ। ਲੈ ਹੁਣ ਆਪਣੇ ਕਹਿਣ ਤੇ ਕੋਟੀ ਪਾ ਲਈ ਆ ਤੇ ਮੁੰਡੇ ਨੇ ਬੜੀ ਵਧੀਆ। ਲੈ ਹੋਰ ਹਾਂ ਹੋਰ
ਮੈਂ ਤਾਂ ਸਮਝਦਾਰ ਆ ਨਿਆਣੇ ਆਪਣੇ। ਸਹੀ ਗੱਲ ਆ, ਹੁਣ ਮੇਰਾ ਮੁੰਡਾ ਵੀ ਤੇਰੇ ਜਿੱਡਾ ਹੀ ਆ। ਜੇ ਮੇਰੀ ਮੰਮੀ ਹੁਣ ਵੀ ਫੋਨ ਕਰੇ ਕਹਿ ਦਿੰਦੀ ਆ, ਕੁੜੀਏ ਰਜਾਈ 'ਚ ਬਾਲੀ ਰੱਖਿਆ ਕਰ ਮੁੰਡੇ ਨੂੰ, ਆਪ ਵੀ ਰਜਾਈ 'ਚ ਬੜੀ ਰੱਖਿਆ ਕਰ, ਹਨਾ।
ਆਪ ਵੀ ਰਜਾਈ। ਉਹ ਸਾਡੇ ਵੀ ਕਹਿੰਦੇ ਹੀ ਆ ਮੰਮੀ ਡੈਡੀ, ਕਹਿੰਦੇ ਵੀ ਠੰਡ ਤੋਂ ਬਚੋ, ਰਜਾਈਆਂ 'ਚ ਵੜ ਕੇ ਬੈਠੋ, ਜਾਂ ਨਹੀਂ ਕੰਮ ਹੈਗਾ ਤਾਂ ਵਿਹਲੇ ਆ।
ਹੋਰ ਠੰਡ ਤੋਂ ਬਚੋ,
ਆ ਸਾਰੇ ਮਾਪੇ ਫਿਕਰ ਕਰਦੇ ਆ, ਚਾਹੇ ਹੁਣ ਅਸੀਂ ਵੀ ਦੇਖ ਲਓ ਕਿੱਡੀ ਏਜ ਹੋ ਗਈ ਆ ਸਾਡੀ ਵੀ, ਸਾਡੇ ਵੀ ਮਾਪੇ ਹਜੇ ਤੱਕ ਸਮਝਾਉਂਦੇ ਆ।
ਫਿਕਰ ਕਰਦੇ।
ਬੱਚੇ ਮੰਨਣ ਨਾ ਮੰਨਣ, ਪਰ ਮਾਪਿਆਂ ਦਾ ਤਾਂ ਇੱਕ ਫਿਕਰ ਵਾ,
ਹਾਂ, ਫਰਜ਼
ਫਿਕਰ ਆ,
ਫਿਕਰ ਆ
ਹੁੰਦਾ ਹਾਂਜੀ।
ਫਰਜ਼ਾਂ ਵਾਲੇ ਬੱਚਿਆਂ ਨੂੰ ਸਮਝਾਉਣਾ ਮਾਂ ਪਿਓ ਦਾ।
ਬਿਲਕੁਲ ਬਿਲਕੁਲ। ਠੰਡ ਆ, ਠੰਡ ਦੇ ਦਿਨ ਆ। ਸਕੂਲਾਂ ਵਾਲਿਆਂ ਨੇ ਛੁੱਟੀਆਂ ਇਸ ਕਰਕੇ ਕੀਤੀਆਂ ਵੀ ਘਰ ਜਾ ਕੇ ਆਰਾਮ ਕਰੋ, ਮਾੜਾ ਮੋਟਾ ਪੜ੍ਹ ਲਿਆ ਕਰੋ ਬਸ, ਹੋਰ ਕਿਆ, ਹੋਰ ਠੰਡ ਤੋਂ ਬਚੂਗੇ।
ਠੰਡ ਤੋਂ ਬਚੋਗੇ।
ਸਹੀ ਗੱਲ ਆ।
ਚਲੋ ਮੁੰਡਾ ਤਾਂ ਹੁਣ ਮੰਨ ਗਿਆ ਆਪਣਾ। ਮੈਂ ਤਾਂ ਆਈ ਸੀ ਡਿਊਟੀ ਤੋਂ ਇੱਧਰ ਚਾਚੀ ਨੂੰ ਹੈਪੀ ਨਿਊ ਈਅਰ ਕਹਿਣ, ਤੁਸੀਂ ਕਿੱਧਰੋਂ ਆਏ?
ਉਹ ਅਸੀਂ ਅੱਜ ਸਵੇਰੇ ਇਹ ਕੰਮ ਕੰਮ ਕਰਨਾ ਸੀ ਇਹ ਵੀਡੀਓ ਦਾ।
ਅੱਛਾ ਜੀ।
ਪਹਿਲਾਂ ਮੈਂ ਕਿਹਾ ਨਵੇਂ ਸਾਲ ਦੀ ਆਪਣੀ ਦੋ ਹਜ਼ਾਰ ਪੱਚੀ ਦੀ ਪਹਿਲੀ ਵੀਡੀਓ ਆ, ਪਹਿਲਾਂ ਗੁਰੂ ਘਰ ਜਾ ਕੇ ਅਰਦਾਸ ਕਰਾ ਕੇ ਬਾਬਾ ਜੀ ਤੋਂ ਤੇ ਜਿਹੜਾ ਸਾਲ ਆ ਆਪਣੇ ਨਗਰ ਤੇ ਪੂਰੇ ਪੰਜਾਬ ਤੇ ਇੰਡੀਆ ਤੇ ਸੁੱਖ ਸ਼ਾਂਤੀ ਦਾ ਚੜ੍ਹੇ, ਜਿਹੜੇ ਪਸ਼ੂ ਪੰਛੀ ਵੀ ਆ ਉਹ ਵੀ ਆਪਣੇ ਆਲਣਿਆਂ ਦੇ ਵਿੱਚ ਆਨੰਦ ਮਾਣਨ, ਕਿਸੇ ਤੇ ਕੋਈ ਭਾਰੀ ਨਾ ਪਵੇ।
ਅੱਛਾ। ਹੂੰ।
ਅਰਦਾਸ ਕਰਾ ਕੇ ਅਸੀਂ ਆਏ ਹਾਂ। ਜਦੋਂ ਆਏ ਹਾਂ ਤੇ ਮੂਹਰੇ ਆਹ ਕੰਮ
ਇਹ ਮੂਹਰੇ ਲੱਗਿਆ ਬੋਲਣ। ਅਸੀਂ ਕਿਹਾ ਸੁੱਖ ਦੀ ਅਰਦਾਸ ਕਰਾਏ ਵੀ ਸਾਰੇ ਨਗਰ ਖੇੜੇ ਤੇ ਸਭ ਦਾ ਭਲਾ ਕਰੇ ਪ੍ਰਮਾਤਮਾ, ਨਵਾਂ ਸਾਲ ਚੜ੍ਹਿਆ,
ਆਹੋ ਵੀ ਚੱਲ ਨਵਾਂ ਸੰਨ ਚੜ੍ਹਿਆ ਵਾ।
ਹੂੰ,
ਨਾ ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ।
ਸਾਰਿਆਂ ਨੂੰ ਤਰੱਕੀ ਬਖਸ਼ੇ। ਇਸ ਘਰ 'ਚ
ਤੇ ਮੈਂ ਸ਼ੁਰੂਆਤ ਅਸੀਂ ਗੁਰੂ ਘਰ ਜਾ ਕੇ ਕਰੀਏ, ਤੇ ਕੋਈ ਦਰਬਾਰ ਸਾਹਿਬ ਜਾਂਦਾ, ਕੋਈ ਕਿਤੇ ਜਾਂਦਾ, ਆਪਾਂ ਪਿੰਡ ਦੇ ਗੁਰੂ ਘਰ ਤਾਂ ਘੱਟੋ ਘੱਟ ਜਾਈਏ।
ਅਸੀਂ ਤਾਂ ਉੱਥੇ ਮੱਥਾ
ਜਾਣਾ
ਹਾਂ,
ਟੇਕਣ ਗਏ।
ਚਾਹੀਦਾ ਆ। ਹਾਂਜੀ, ਸਤਿ
ਹਾਂਜੀ, ਸਤਿ ਸ਼੍ਰੀ ਅਕਾਲ
ਸਾਰੇ
ਸ਼੍ਰੀ ਅਕਾਲ
ਹਾਂਜੀ,
ਜੀ।
ਸਾਰਿਆਂ ਨੂੰ।
ਸਾਡੀ ਅੱਜ ਦੀ ਵੀਡੀਓ ਦਾ ਮੈਸੇਜ ਇਹੀ ਆ ਵੀ ਨਾ ਪਹਿਲੀ ਗੱਲ ਤਾਂ ਮੈਂ ਇੱਦਾਂ ਦਾ ਹੈ ਨਹੀਂ, ਮੈਂ ਆਪਣੇ ਘਰਦਿਆਂ ਦਾ ਕਹਿਣਾ ਮੰਨਦਾ। ਮੇਰੇ ਕੋਈ ਹਾਣੀ ਆ, ਕੋਈ ਮੇਰੇ ਛੋਟੇ ਭੈਣ ਭਰਾ ਹੋਣੇ ਆ ਜਿਹੜੇ ਆਪਣੇ ਮਾਪੇ ਦਾ ਕਹਿਣਾ ਨਹੀਂ ਮੰਨਦੇ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਮਾਪੇ ਦਾ ਕਹਿਣਾ ਮੰਨਿਆ ਕਰੋ। ਠੰਡ ਬਹੁਤ ਆ, ਥੋੜ੍ਹਾ ਠੰਡ ਤੋਂ ਬਚਾਅ ਰੱਖੋ, ਨਾਲੇ ਪੜ੍ਹੋ। ਬਸ ਸਾਡਾ ਇਹੀ ਮੈਸੇਜ ਅੱਜ।
ਧੰਨਵਾਦ।
ਧੰਨਵਾਦ।